ਸੋ ਸ਼ਹੀਦੀ ਜੋੜ ਮੇਲ ਦੇ ਉੱਪਰ ਬਕਾਇਦਾ ਤੌਰ ਤੇ ਮਾਜਰੀ ਅਕਾਲੀਆਂ ਦੀ ਸੰਗਤ ਦੇ ਵੱਲੋਂ ਲੰਗਰ ਜਿਹੜਾ ਹੈ ਉਹ ਲਗਾਇਆ ਹੋਇਆ ਹੈ ਔਰ ਕੱਲ ਇਸ ਲੰਗਰ ਦੀ ਸ਼ੁਰੂਆਤ ਹੋਈ ਸੀ ਔਰ ਅਠਾਈ ਤਰੀਕ ਤੱਕ ਇਹ ਲੰਗਰ ਜਿਹੜਾ ਇਸੇ ਤਰ੍ਹਾਂ ਚੱਲੇਗਾ। ਤੁਸੀਂ ਦੇਖ ਰਹੇ ਹੋ ਕਿ ਵੀਰਾਂ ਦੇ ਵੱਲੋਂ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਜਿਹੜੇ ਮਟਰ ਕੱਢਣ ਦੀ ਸੇਵਾ ਕੀਤੀ ਜਾ ਰਹੀ ਹੈ, ਕੋਈ ਗਾਜਰਾਂ ਕੱਟ ਰਿਹਾ ਹੈ, ਕੋਈ ਆਲੂ ਕੱਟ ਰਿਹਾ ਹੈ, ਮਤਲਬ ਜਿਸ ਜਿਸ ਤਰ੍ਹਾਂ ਦੀ ਸੇਵਾ ਜਿਹੜੀ ਹੈ ਉਹ ਲਗਾਈ ਗਈ ਹੈ, ਉਸੇ ਉਸੇ ਤਰ੍ਹਾਂ ਸੇਵਾ ਕਰ ਰਹੇ ਨੇ। ਬਸ ਵੀਰਾਂ ਨਾਲ ਇਹ ਗੱਲ ਕਰਨੀ ਹੈ ਕਿ ਇਹ ਕਿੰਨੇ ਕਿੰਨੇ ਦੇਰ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਮੇਰੇ ਵੀਰ ਦਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਅਵਤਾਰ ਸਿੰਘ ਜੀ, ਇਹ ਜਿਹੜੇ ਮਟਰ ਕੱਢਣ ਦੀ ਸੇਵਾ ਫਿਰ ਬਦਲਦੇ ਹੋ ਤੁਸੀਂ ਜਾਂ ਲਗਾਤਾਰ ਕੱਢਦੇ ਹੋ ਤੁਸੀਂ?
ਨਹੀਂ, ਬਦਲ ਕੇ ਚਲੇ ਜਾਂਦੇ ਜੀ। ਬਦਲ ਬਦਲ ਕੇ, ਹਾਂ ਜੀ।
ਬਦਲ ਕੇ ਚਲੇ। ਅੱਛਾ, ਮਤਲਬ ਕੋਈ ਗੋਭੀ ਦੀ ਸੇਵਾ ਕਰ ਰਿਹਾ ਜੀ।
ਹਾਂ ਜੀ, ਸਾਰੇ ਕੋਈ ਗਾਜਰਾਂ ਦੀ ਸਬਜ਼ੀ, ਲੰਗਰ ਬਣ ਰਿਹਾ ਜੀ ਪ੍ਰਸ਼ਾਦ।
ਫਿਰ ਸਬਜ਼ੀ ਰੋਜ਼ ਲਿਆਉਂਦੇ ਹੋ ਜਾਂ ਇਕੱਠੀ ਲਿਆ ਕੇ ਰੱਖ ਲਈਏ?
ਨਹੀਂ, ਕੱਲ ਇਕੱਠੀ ਲਿਆਂਦੀ ਜੀ।
ਅੱਛਾ, ਕੱਲ।
ਬਾਰ-ਬਾਰ ਜਾਣਾ ਔਖਾ ਨਾ ਜੀ ਬਾਜ਼ਾਰ ਦੇ ਵਿੱਚ, ਟਰਾਲੀ ਲੈ ਜਾਣੀ ਔਖੀ ਹੈ ਜੀ।
ਹਾਂ ਬਿਲਕੁਲ ਬਿਲਕੁਲ, ਮਤਲਬ ਜਦੋਂ ਇਹ ਲੱਗਾ ਕਿ ਸਮਾਪਤ ਹੋਣ ਵਾਲੀ ਹੈ ਉਸ ਤੋਂ ਬਾਅਦ ਜਾ ਕੇ ਲੈ ਆਉਂਗੇ ਤੁਸੀਂ, ਲੋੜ ਪਈ ਲੈ।
ਹਾਂ ਫੇਰ ਹਾਂ ਜੀ, ਲੋੜ ਪਈ ਲਿਆਵਾਂਗੇ ਜੀ ਮੌਕੇ ਤੇ। ਹਾਂਜੀ।
ਖਾਲਸਾ ਜੀ, ਤੁਹਾਡਾ ਕੀ ਨਾਮ ਹੈ?
ਜਸਬੀਰ ਸਿੰਘ ਸੰਧੂ, ਮੈਂ ਬਤੌਰ ਮੁੱਖ ਖੇਤੀਬਾੜੀ ਅਫਸਰ ਡਿਸਟ੍ਰਿਕਟ ਹੈੱਡ ਰਿਟਾਇਰ ਹੋਇਆ।
ਹਾਂ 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 ਹਾਂ, ਫਿਰ ਤਾਂ ਤੁਹਾਨੂੰ ਹਰ ਸਬਜ਼ੀ ਬਾਰੇ ਪਤਾ ਹੋਣਾ।
ਤੇ ਇਹ ਸਾਡੀ ਹਾਂ ਸਾਰਾ ਖੇਤੀਬਾੜੀ ਐਗਰੀਕਲਚਰ ਬਾਰੇ ਤਾਂ ਸਾਰਾ ਕੁਝ ਪਤਾ, ਨਾਲ ਹੀ ਸਾਡੀ ਇਹਨਾਂ ਨਾਲ ਗੁਆਂਢੀ ਆ।
ਹਾਂ ਸੰਧੂ ਸਾਹਿਬ, ਕਿੱਥੇ ਸੇਵਾਵਾਂ ਦਿੱਤੀਆਂ ਤੁਸੀਂ?
ਮੈਂ ਤਕਰੀਬਨ ਜ਼ਿਆਦਾ ਤਾਂ ਮੈਂ ਪਟਿਆਲੇ ਪਟਿਆਲੇ ਚੋਂ ਰਿਟਾਇਰ ਹੋਇਆ।
ਅੱਛਾ ਜੀ,
ਮੈਂ ਫਤਿਹਗੜ੍ਹ ਸਾਹਿਬ ਵੀ ਰਿਹਾ, ਲੁਧਿਆਣੇ ਰਿਹਾ, ਤਾਂ ਰਿਟਾਇਰ ਮੈਂ as a district head chief agriculture ਅਫਸਰ ਪਟਿਆਲੇ ਤੋਂ ਆਇਆ।
ਅੱਛਾ ਜੀ, ਵਾਹ ਜੀ ਵਾਹ।
ਤੇ
ਫਤਿਹਗੜ੍ਹ ਸਾਹਿਬ ਕਿੰਨੇ ਸਾਲ ਲਾਏ ਹੋ ਤੁਸੀਂ?
ਫਤਿਹਗੜ੍ਹ ਸਾਹਿਬ ਮੈਂ ਤਰਾਸੀ ਤੋਂ, ਉਦੋਂ ਫਤਿਹਗੜ੍ਹ ਸਾਹਿਬ ਬਣਿਆ ਨਹੀਂ ਸੀ ਇਸ ਤਰ੍ਹਾਂ ਦੇ, ਤਰਾਸੀ ਤੋਂ ਲੈ ਕੇ ਛਿਆਸੀ ਤੱਕ ਤਿੰਨ ਸਾਲ ਰਿਹਾ।
ਓ ਮਾਈ ਗੋਡ, ਕਾਫੀ ਸਮਾਂ, ਮਤਲਬ ਉਸ ਵੇਲਾ।
ਹਾਂਜੀ, ਉਦੋਂ ਮੈਂ ਐਗਰੀਕਲਚਰ ਡਿਵੈਲਪਮੈਂਟ ਆਫੀਸਰ ਸੀਗਾ।
ਓਕੇ ਓਕੇ, ਸ਼ਹੀਦੀ ਦਿਹਾੜੇ ਤੇ ਫਿਰ ਤੁਸੀਂ ਉਸ ਵੇਲਾ ਵੀ ਦੇਖਿਆ ਹੋਵੇਗਾ ਉੱਥੇ ਦਾ।
ਹਾਂ, ਫਿਰ ਮੈਂ ਹਾਂ ਉੱਥੇ ਅਸੀਂ ਸਾਡੀਆਂ ਬਕਾਇਦਾ ਡਿਊਟੀਆਂ ਲੱਗਦੀਆਂ ਸੀ, ਅਸੀਂ ਖੇਤੀਬਾੜੀ ਦੀ ਨੁਮਾਇਸ਼ ਵੀ ਲਾਉਂਦੇ ਸੀਗੇ ਫਤਿਹਗੜ੍ਹ ਸਾਹਿਬ।
ਅੱਛਾ ਜੀ,
ਅਸੀਂ ਆਪ ਖੁਦ ਰਾਤਾਂ ਰਾਤ ਵੀ ਉੱਥੇ ਰਹਿੰਦੇ ਰਹੇ ਹਾਂ।
ਬੀਜ ਬੀਜ ਵਗੈਰਾ ਹੁੰਦੇ ਸੀ ਜਾਂ ਕਿਸ ਮਸ਼ੀਨਰੀ?
ਸਾਰਾ ਕੁਝ ਵੀ ਜੋ ਬੀਜ, ਫਸਲਾਂ, ਜਮਾ ਮਸ਼ੀਨਰੀ ਜ਼ਿਮੀਂਦਾਰਾਂ ਨੂੰ ਦਿਖਾਉਣ ਵਾਸਤੇ, ਐਗਰੀਕਲਚਰ ਦੀ ਬਾਰੇ ਨੌਲੇਜ ਦੇਣ ਵਾਸਤੇ ਜੋ ਜ਼ਿਮੀਂਦਾਰ ਆਉਂਦੇ ਉੱਥੇ ਅਸੀਂ ਬਕਾਇਦਾ ਐਗਜੀਬਿਸ਼ਨ ਲਗਾਉਂਦੇ ਸੀ, ਨੁਮਾਇਸ਼ ਲਗਾਉਂਦੇ ਸੀ, ਜ਼ਿਮੀਂਦਾਰਾਂ ਨੂੰ ਗਾਈਡ ਕਰਦੇ ਸੀ।
ਜੀ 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 ਜੀ।
ਹਾਂ,
ਅੱਛਾ ਸੰਧੂ ਸਾਹਿਬ, ਇੱਕ ਗੱਲ ਦੱਸੋ ਕਿ ਮਤਲਬ ਉਸ ਵੇਲਾਂ ਦੀ ਜਿਹੜੀ ਸਬਜ਼ੀ ਸੀਗੀ ਤੇ ਅੱਜ ਦੀ ਸਬਜ਼ੀ, ਉਸ ਵੇਲਾ ਕਿਆ ਓਰੀਜਨਲ ਮਿਲਦੀ ਸੀਗੀ ਜਾਂ ਦਵਾਈਆਂ ਉਸ ਵੇਲਾ ਵੀ ਦਿੱਤੀਆਂ ਜਾਂਦੀਆਂ ਸੀ? ਕਿਉਂਕਿ ਅੱਜ ਤੁਹਾਨੂੰ ਪਤਾ ਹੀ ਹੈ, ਮੈਂ ਦੱਸਣ ਦੀ ਲੋੜ ਨਹੀਂ ਹੈ, ਉਸ ਵੇਲਾਂ ਦੀਆਂ ਸਬਜ਼ੀਆਂ, ਉਸ ਵੇਲਾਂ ਦੇ ਕਾਰੋਬਾਰ ਨੂੰ ਤਾਂ ਅੱਜ ਦੇ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਜਿਉਂ-ਜਿਉਂ ਮਤਲਬ ਗਾਂਹ ਆਪਣੀ ਪਾਪੂਲੇਸ਼ਨ ਵੱਧ ਰਹੀ ਆ ਤੇ ਲੋੜ ਵੱਧ ਰਹੀ ਆ, ਕੈਮੀਕਲਸ ਦੀ ਵਰਤੋਂ ਤਾਂ ਵੱਧ ਰਹੀ ਹੈ।
ਹਾਂ ਜੀ, ਵੱਧ ਰਹੀ ਹੈ, ਇਹ ਤਾਂ ਮੰਨਦੇ।
ਈਵਨ ਇੰਨੀ ਮਤਲਬ ਜਿੰਨੀ ਜਿਹਨੂੰ ਕਹਿੰਦੇ ਜੁਡੀਸ਼ੀਅਸ ਯੂਜ਼ ਜਿੰਨੀ ਹੋਣੀ ਚਾਹੀਦੀ ਆ ਉਹ ਨਹੀਂ ਹੋ ਰਹੀ, ਉਹਦੇ ਤੋਂ ਵੱਧ ਕੇ ਹੋ ਰਹੀ ਹੈ।
ਓਹੋ ਜੀ, ਓ ਹੋ ਹੋ
ਜੋ ਡਿਪਾਰਟਮੈਂਟ ਦੇ ਸਾਇੰਟਿਸਟ ਜਾਂ ਐਗਰੀਕਲਚਰ ਡਿਪਾਰਟਮੈਂਟ, ਪੰਜਾਬ ਐਗਰੀਕਲਚਰ ਯੂਨੀਵਰਸਿਟੀਜ਼ ਕਹਿੰਦੀਆਂ ਨੇ, ਉਹਦੇ ਨਾਲੋਂ ਵੀ ਵੱਧ ਦੱਸਣ ਦੇ ਬਾਵਜੂਦ ਵੀ ਵੱਧ ਹੋ ਰਹੀ ਹੈ।
ਜੀ, ਵਾਹ ਜੀ ਵਾਹ।
ਫਰਟੀਲਾਈਜ਼ਰ ਵੀ ਵੱਧ ਵਰਤੇ ਜਾ ਰਹੇ ਆ ਤੇ ਇਹ ਵੀ ਦਵਾਈਆਂ ਦੀ ਜਿਹੜੀ ਕੈਮੀਕਲਸ ਆ, ਉਹ ਵੀ ਜੇ ਤੁਸੀਂ ਆਰਗੈਨਿਕ ਕਰੋ, ਆਰਗੈਨਿਕ ਕਰਨਾ ਇੰਨਾ ਸੌਖਾ ਨਹੀਂ।
ਵਾਹ, ਬਿਲਕੁਲ ਬਿਲਕੁਲ।
ਇੱਕ ਖੇਤ ਨੂੰ ਆਰਗੈਨਿਕ ਕਰਨਾ ਤਿੰਨ ਸਾਲ ਲੱਗਦੇ ਆ, ਤਿੰਨ ਸਾਲ ਘੱਟੋ ਘੱਟ ਉਹਦੇ 'ਚ ਕੈਮੀਕਲ ਨਾ ਵਰਤੋ ਤਾਂ ਜਾ ਕੇ ਉਹ ਖੇਤ ਹੁੰਦਾ।
ਲੱਗਦੇ ਆ ਘੱਟੋ ਘੱਟ, ਘੱਟੋ ਘੱਟ। ਜੀ ਜੀ।
ਪਰ ਉਹ ਵੀ ਜੇ ਤੁਹਾਡੇ ਗੁਆਂਢ ਦੇ ਵਿੱਚ ਕਿਸੇ, ਤੁਸੀਂ ਤਾਂ ਕਰ ਲਿਆ, ਜਿਹੜਾ ਗੁਆਂਢ ਉਹ ਵਿੱਚ ਵੀ ਤੁਹਾਨੂੰ ਜਗ੍ਹਾ ਛੱਡਣੀ ਪੈਂਦੀ। ਜੇ ਗੁਆਂਢ ਦੇ ਵਿੱਚ ਉਹਨੇ ਦਵਾਈ ਵਰਤ ਲਈ ਤਾਂ ਵੀ ਉਹਨੇ ਤੁਹਾਡੇ 'ਚ ਆ ਜਾਣਾ।
ਓਹੋ, ਅੱਛਾ, ਮਤਲਬ ਜੇ ਦੂਰ ਵੀ ਵਰਤੀ ਉਹਦਾ।
ਹਾਂ ਹਾਂ, ਥਰੂ ਪਾਣੀ ਦੇ ਰਾਹੀਂ ਜਾਂ ਕਿਤੇ ਮੀਂਹ ਬਾਰਿਸ਼ ਦਾ ਪਾਣੀ ਆਇਆ ਜਾਂ ਉਧਰ ਨੂੰ ਲੰਘਿਆ, ਜਿੱਧਰ ਨੂੰ ਲੰਘੂਗਾ ਉਹਨੇ ਕੈਮੀਕਲ ਨੇ ਜਾਣਾ।
ਓ ਮਾਈ ਗੋਡ। ਅੱਛਾ ਜੀ, ਓਕੇ ਓਕੇ।
ਈਵਨ ਹਵਾ ਦੇ ਵਿੱਚ ਜਦੋਂ ਸਪਰੇਅ ਕਰੂ, ਹਵਾ ਦੇ ਰਾਹੀਂ ਵੀ ਦੂਜੇ ਖੇਤਾਂ 'ਚ ਚਲੀ ਜਾਂਦੀ
ਅੱਛਾ ਸੰਧੂ ਸਾਹਿਬ, ਵੈਸੇ ਰਹਿائش ਕਿੱਥੇ ਆਪ ਜੀ ਦੀ?
ਹੈ। ਮੇਰੀ ਰਿਹਾਇਸ਼ ਜੇਲ੍ਹ ਦੀ ਬੈਕ ਸਾਈਡ ਤੇ ਸਿੱਧੂ ਕਲੋਨੀ 'ਚ ਤੇ ਹਾਂ, ਆਹ ਨਾ ਮੇਰੀ ਜ਼ਮੀਨ ਇੱਥੇ ਹੀ ਫਰੀਦਪੁਰ ਪਿੰਡ 'ਚ।
ਅੱਛਾ, ਸਿੱਧੂ ਕਲੋਨੀ ਚੋਂ। ਅੱਛਾ, ਇੱਥੇ ਆਉਂਦੇ ਜਾਂਦੇ ਰਹਿੰਦੇ ਹੋ।
ਹਾਂ, ਮੈਂ ਡੇਲੀ ਆਉਣਾ, ਤਾਂ ਜ਼ਮੀਨ ਮੇਰੀ ਖੇਤੀ ਮੈਂ ਆਪ ਹੀ ਕਰਾ ਰਿਹਾ।
ਵਾਹ ਜੀ। ਚਲੋ ਭਵਿੱਖ ਦੇ ਵਿੱਚ ਇਸ ਵਿਸ਼ੇ ਨਾਲ ਰਿਲੇਟਡ ਆਪਾਂ ਫਿਰ ਗੱਲਾਂ ਬਾਤਾਂ ਕਰਾਂਗੇ ਸੰਧੂ ਸਾਹਿਬ।
ਠੀਕ ਹੈ ਜੀ।
ਮੈਂ ਬਕਾਇਦਾ ਆਉਂਗਾ ਤੁਹਾਡੇ ਫਾਰਮ ਹਾਊਸ ਤੇ ਆ ਕੇ, ਤੇ POSU-NAMA ਚੈਨਲ ਹੈ, ਮੈਂ ਤੁਹਾਨੂੰ ਬਕਾਇਦਾ ਤੌਰ ਤੇ ਮਿਲਾਂਗਾ ਔਰ ਨੰਬਰ ਜਿਹੜਾ ਮੈਂ ਬੌਬੀ ਜੀ ਸਰਪੰਚ ਜੀ ਤੋਂ ਲੈ ਲਾਂਗਾ ਤੇ ਕੋਈ ਇਦਾਂ ਦੀ ਗੱਲਬਾਤ।
ਕਿ ਕਿਹੜੀ ਆਪਣੀ? ਹਾਂ, ਕੋਈ ਨਹੀਂ।
ਜਿਹੜੇ ਬੱਚੇ ਇਸ ਸਮੇਂ ਤੁਸੀਂ ਟੀਵੀ ਸਕਰੀਨ ਦੇ ਉੱਪਰ ਦੇਖ ਰਹੇ ਹੋ, ਦੇਖੋ ਛੋਟੇ ਛੋਟੇ ਬੱਚੇ ਆ, ਕਿੰਨੇ ਪਿਆਰ ਤੇ ਕਿੰਨੇ ਸਤਿਕਾਰ ਦੇ ਨਾਲ, ਸੇਵਾ ਭਾਵਨਾ ਦੇ ਨਾਲ ਸਬਜ਼ੀ ਯਾਨੀ ਕਿ ਗਾਜਰਾਂ ਕੱਟ ਰਹੇ ਨੇ। ਔਰ ਦੁੱਧ ਦੀ ਸੇਵਾ, ਦੁੱਧ ਦੀ ਸੇਵਾ ਜਿੱਥੋਂ ਤੱਕ ਮੈਨੂੰ ਪ੍ਰਬੰਧਕਾਂ ਨੇ ਦੱਸਿਆ ਕਿ ਦੁੱਧ ਦੀ ਸੇਵਾ ਇੰਨੇ ਪਿਆਰ ਤੇ ਇੰਨੇ ਸਤਿਕਾਰ ਦੇ ਨਾਲ ਕਰਦੇ ਨੇ ਕਿ ਇਹੀ ਇੱਕ ਉਮਰ ਹੈ, ਇਸੇ ਉਮਰ ਦੇ ਵਿੱਚ ਆਪਾਂ ਜਿਸ ਮਰਜ਼ੀ ਸਾਈਡ ਤੇ ਲੱਗ ਜਾਈਏ, ਜੇਕਰ ਇਸ ਉਮਰ ਵਿੱਚ ਹੀ ਇਹਨਾਂ ਦੇ ਦਿਲਾਂ ਦੇ ਵਿੱਚ, ਇਹਨਾਂ ਦੇ ਮਨਾਂ ਦੇ ਅੰਦਰ ਸੇਵਾ ਦੀ ਭਾਵਨਾ ਭਰੀ ਜਾਏਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚੇ ਜਿਹੜੇ ਇੱਕ ਵਧੀਆ ਸੇਵਾਦਾਰ ਦੇ ਤੌਰ ਤੇ ਜਿਹੜਾ ਆਪਣਾ ਨਾਮ ਕਮਾਉਣਗੇ ਔਰ ਅਕਾਲ ਪੁਰਖ ਵੀ ਇਹਨਾਂ ਬੱਚਿਆਂ ਤੇ ਉਨੀ ਬਖਸ਼ਿਸ਼ ਕਰੇਗਾ, ਓਨਾ ਪਿਆਰ ਤੇ ਓਨਾ ਸਤਿਕਾਰ ਦੇਵੇਗਾ। ਸੋ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਬੇਟੇ ਕੀ ਨਾਮ ਹੈ ਤੁਹਾਡਾ?
ਗੁਰਵੀਰ ਸਿੰਘ।
ਗੁਰਵੀਰ, ਕਿੱਥੋਂ ਰਹਿਣ ਵਾਲੇ ਹੋ ਤੁਸੀਂ ਬੇਟੇ?
ਮੈਂ ਜੀ ਮਾਜਰੀ ਅਕਾਲੀਆਂ ਪਿੰਡ ਦਾ ਰਹਿਣ ਵਾਲਾ ਹਾਂ।
ਅੱਛਾ, ਪਿੰਡ ਕਿਹੜੀ ਕਲਾਸ ਚ ਪੜ੍ਹਦੇ ਹੋ, ਕਿਹੜੇ ਸਕੂਲ ਚ ਪੜ੍ਹਦੇ ਹੋ?
ਮੈਂ ਜੀ ਏਟਥ ਕਲਾਸ 'ਚ ਪੜ੍ਹਦਾ ਹਾਂ। ਅਕਾਲ ਅਕੈਡਮੀ ਰੀਠ ਖੇੜੀ ਪਟਿਆਲਾ।
ਅੱਛਾ, ਰੀਠ ਖੇੜੀ ਵਾਲੀ ਅਕੈਡਮੀ ਚ।
ਹਾਂਜੀ ਹਾਂਜੀ।
ਅੱਛਾ, ਕਿੰਨੇ ਦਿਨਾਂ ਤੋਂ ਇੱਥੇ ਸੇਵਾ ਕਰ ਰਹੇ ਹੋ? ਕੱਲ ਤੋਂ ਜਾਂ ਉਸ ਤੋਂ ਪਹਿਲਾਂ ਦੇ ਲੱਗੇ ਹੋ?
ਮੈਂ ਜੀ ਕੱਲ੍ਹ ਤੋਂ ਕਰਦਾ ਸੇਵਾ।
ਕਾਹਦੀ ਸੇਵਾ ਕਰਦੇ ਹੋ ਮੇਨ ਤੁਸੀਂ?
ਦੁੱਧ ਦੀ ਸੇਵਾ ਕਰਦੇ ਹਾਂ ਜੀ, ਚੌਲਾਂ ਦੀ ਸੇਵਾ ਕਰਦੇ ਹਾਂ ਅਤੇ ਗਾਜਰਾਂ ਕੱਟਣ ਦੀ ਸੇਵਾ ਕਰ
ਅੱਛਾ, ਦੁੱਧ ਦੀ ਸੇਵਾ ਕਿੱਦਾਂ, ਕਿਸ ਕਿਸ ਤਰ੍ਹਾਂ ਕਰਦੇ ਹੋ ਬੇਟੇ?
ਉਹ ਜੀ ਬਾਲਟੀਆਂ ਨਾਲ ਸਾਰੇ ਪਿੰਡ 'ਚੋਂ ਦੁੱਧ ਇਕੱਠਾ ਕਰੀਦਾ ਇੱਥੇ ਸਵੇਰੇ, ਫਿਰ ਉਰੇ ਆ ਕੇ ਸੇਵਾ ਕਰੀਦੀ ਹੈ।
ਹਾਏ ਹਾਏ, ਕਿੰਨੇ ਵਜੇ ਪੁੱਤ ਸਵੇਰੇ ਉੱਠਦੇ ਹੋ ਫਿਰ?
ਸਵੇਰੇ ਅਸੀਂ ਛੇ ਸਾਢੇ ਛੇ ਵਜੇ ਤੋਂ ਉੱਠ ਕੇ ਦੁੱਧ ਇਕੱਠਾ ਕਰਨ ਲੱਗ ਜਾਂਦੇ ਹਾਂ।
ਅੱਛਾ ਜੀ, ਕਿੰਨੇ ਬੱਚੇ ਹੋ ਤੁਸੀਂ?
ਹਾਂਜੀ। ਅਸੀਂ ਜੀ ਸੱਤ ਅੱਠ ਬੱਚੇ ਹੈਗੇ ਹਾਂ ਜੀ।
ਅੱਛਾ ਅੱਛਾ, ਵਾਹ ਜੀ ਵਾਹ।
ਹਾਂਜੀ ਹਾਂਜੀ।
ਸਵੇਰੇ ਫਿਰ ਛੇ ਵਜੇ ਉੱਠ ਕੇ ਘਰ ਘਰ ਜਾ ਕੇ ਜਿਨ੍ਹਾਂ ਦੇ ਘਰ ਲਵੇਰੇ ਨੇ ਉਹਨਾਂ ਦੇ ਘਰੋਂ ਜਾ ਕੇ ਦੁੱਧ ਕਰ।
ਹਾਂਜੀ, ਸਾਰੇ ਸਾਰੇ ਪਿੰਡ ਚੋਂ ਜੀ।
ਅੱਛਾ ਜੀ, ਵਾਹ ਜੀ ਵਾਹ।
ਹਾਂਜੀ।
ਕਿੰਨੇ ਕਿਲੋ ਕਿੰਨੇ ਵਜੇ ਤੱਕ ਇਕੱਠਾ ਕਰ ਦਿੰਦੇ ਹੋ ਦੁੱਧ?
ਇਹ ਜੀ ਸੱਤ ਸਾਢੇ ਸੱਤ ਅੱਠ ਵਜੇ ਤੱਕ ਹੋ ਜਾਂਦਾ ਜੀ ਦੁੱਧ ਇਕੱਠਾ।
ਕਿੰਨੇ ਕਿਲੋ, ਕਿੰਨੇ ਕੁ ਕਿਲੋ?
ਇਹ ਜੀ ਹੋ ਜਾਂਦਾ ਜੀ ਦਸ ਪੰਦਰਾਂ ਕਿੱਲੋ।
ਪੰਦਰਾਂ ਕਿਲੋ ਦੇ ਕਰੀਬ ਕਰ ਲੈਂਦੇ ਹੋ।
ਹਾਂਜੀ ਹਾਂਜੀ ਹਾਂਜੀ।
ਸੋ ਦੋਸਤੋ, ਇਹ ਬਹੁਤ ਵੱਡੀ ਸੇਵਾ ਹੈ। ਦੇਖੋ, ਇਸ ਬੱਚੇ ਦੀ ਉਮਰ, ਸਵੇਰੇ ਛੇ ਵਜੇ ਉੱਠਦੇ ਨੇ ਸੱਤ ਅੱਠ ਬੱਚੇ ਔਰ ਉੱਠ ਕੇ ਬਕਾਇਦਾ ਤੌਰ ਤੇ ਬਾਲਟੀਆਂ ਚੁੱਕ ਕੇ ਘਰ ਘਰ ਜਾਂਦੇ ਨੇ। ਇਹ ਪਿਆਰ ਹੈ, ਇਹ ਇੱਜ਼ਤ ਹੈ, ਸਤਿਕਾਰ ਹੈ ਗੁਰੂ ਸਾਹਿਬ ਦੇ ਪ੍ਰਤੀ, ਉਹਨਾਂ ਲਾਲਾਂ ਦੇ ਪ੍ਰਤੀ ਜਿਨ੍ਹਾਂ ਨੇ ਸਾਨੂੰ ਜਿਉਂਦੇ ਰੱਖਣ ਦੀ ਖਾਤਰ ਆਪਣਾ ਪੂਰਾ ਸਰਬੰਸ ਵਾਰ ਦਿੱਤਾ ਹੈ। ਸੋ ਇਹਨਾਂ ਬੱਚਿਆਂ ਦੀ ਸੇਵਾ ਜਿਹੜੀ ਹੈ ਉਹ ਅਕਾਲ ਪੁਰਖ ਆਪਣੇ ਆਪ ਜਾਣੀ ਜਾਣ ਹੈ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਉਸ ਸੇਵਾ ਦਾ ਜਿਹੜਾ ਫਲ ਹੈ ਇਹਨਾਂ ਬੱਚਿਆਂ ਨੂੰ ਜ਼ਰੂਰ ਮਿਲੇਗਾ। ਸੋ ਦੋਸਤੋ, ਇਸ ਪੰਡਾਲ ਦੇ ਵਿੱਚ ਬੜੀਆਂ ਰੂਹਾਂ ਨੇ। ਅਕਾਲ ਪੁਰਖ ਨੇ ਹਰ ਇੱਕ ਦੀ ਸੇਵਾ ਲਾਈ ਹੈ। ਕੋਈ ਕੋਤਵਾਲੀ ਦੀ ਸੇਵਾ ਕਰਦਾ ਹੈ, ਕੋਈ ਖੇਤੀਬਾੜੀ ਡਿਪਾਰਟਮੈਂਟ ਦੇ ਸੇਵਾ ਕਰਦੇ ਨੇ, ਤਾਂ ਕੋਈ ਜੱਜ ਸਾਹਿਬ ਦੀ ਸੇਵਾ ਕਰਦੇ ਨੇ। ਇਹ ਮੇਰੇ ਵੀਰ ਜਿਹੜੇ ਟੀਵੀ ਸਕਰੀਨ ਤੇ ਬਲੂ ਟਰਬਨ ਪਾ ਕੇ ਤੁਸੀਂ ਵੇਖ ਰਹੇ ਹੋ, ਇਹ ਵੀਰ ਜੱਜ ਸਾਹਿਬ ਨੇ ਜਿਹੜੇ ਕਿ ਅੱਜ ਲੰਗਰ ਦੀ ਸੇਵਾ ਕਰਦੇ। ਨਾਮ ਕੀ ਹੈ ਵੀਰ ਜੀ ਤੁਹਾਡਾ?
ਬਲਜੀਤ ਸਿੰਘ ਆ ਜੀ।
ਅੱਛਾ, ਤੁਹਾਨੂੰ ਜੱਜ ਸਾਹਿਬ ਦੀ ਸੇਵਾ ਕਿੱਥੇ ਕਰਨ ਦਾ ਮੌਕਾ ਮਿਲਿਆ ਸੀ?
ਸਰ ਪਟਿਆਲੇ। ਪਤਾ ਕੀ ਆ, ਮੇਰਾ ਵੈਸੇ ਨਾਂ ਪਾਇਆ ਵਾ। ਮੈਨੂੰ <laughs> ਪਿਆਰ ਨਾਲ ਜੱਜ ਕਹਿੰਦੇ ਨੇ ਜੀ।
ਅੱਛਾ, ਵੈਸੇ ਨਾਮ ਪਾਇਆ ਪਿਆਰ ਦੇ ਨਾਲ, ਪਿਆਰ ਗੈਲ।
ਮੈਂ ਮੈਂ ਕੋਰਟ 'ਚ ਲੱਗਿਆ ਹੋਇਆ ਜੀ।
ਅੱਛਾ, ਹਾਂ,
ਕੋਰਟ 'ਚ, ਹਾਂਜੀ। ਉਹਦੇ ਮੈਨੂੰ ਪਿੰਡ ਦੇ ਜੱਜ ਲੱਗੇ ਕਹਿਣ ਜੀ।
ਅੱਛਾ, ਮਤਲਬ ਤੁਸੀਂ ਹਰ ਕੰਮ ਨੂੰ ਪਹਿਲ ਦੇ ਆਧਾਰ ਤੇ ਕਰਦੇ ਹੋਣੇ ਆ।
ਹਾਂਜੀ ਹਾਂਜੀ
ਇਹ ਖਿਤਾਬ ਸਾਡੇ ਵਰਗਿਆਂ ਨੂੰ ਨਹੀਂ ਮਿਲ ਗਿਆ, ਰੋਜ਼ ਬੋਲੀਦਾ ਅਸੀਂ, ਸਾਨੂੰ ਨਹੀਂ ਮਿਲੇਗਾ। ਤੁਸੀਂ ਮੁਕੱਦਰ ਵਾਲੇ ਹੋ, ਪਿੰਡ ਦੇ ਪਿਆਰ ਕਰਦੇ ਨੇ ਤੁਹਾਡੇ ਨਾਲ।
ਹਾਂਜੀ ਹਾਂਜੀ ਹਾਂਜੀ
ਕੀ ਕਹਿਣਾ ਚਾਹੁੰਦੇ ਹੋ ਪਿੰਡ ਦੇ ਪਿਆਰ ਨੂੰ ਦੇਖ ਕੇ?
ਹੈ ਸਰ ਜੀ।
ਕੀ ਕਹਿਣਾ ਕੀ ਚਾਹੁੰਦੇ ਹੋ, ਪਿੰਡ ਇੰਨਾ ਪਿਆਰ ਕਰਦਾ ਹੈ?
ਸਰ ਅ, ਪਿੰਡ ਮੇਰਾ ਬਹੁਤ ਵਧੀਆ ਜੀ।
ਹਾਏ
ਹਾਂਜੀ,
ਸੇਵਾ ਕਰਦਾ।
ਜੀ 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 ਜੀ,
ਸਾਰੇ ਸਾਰੇ ਸੇਵਾ ਕਰਦੇ ਨੇ ਜੀ, ਰਲ ਮਿਲ ਰਲ ਮਿਲ ਕੇ ਰਹਿੰਦੇ ਨੇ ਪਿੰਡ ਦੇ।
ਹਾਂ, Very good,
ਕੋਈ ਪਾਰਟੀਬਾਜ਼ੀ ਨਹੀਂ ਹੈਗੀ ਜੀ ਕਿਸ ਤਰ੍ਹਾਂ ਦੀ। ਹਾਂਜੀ ਹਾਂਜੀ, ਕੋਈ ਲੜਾਈ ਝਗੜਾ ਨਹੀਂ ਹੁੰਦਾ ਕਿਸੇ ਤਰ੍ਹਾਂ ਦਾ। ਜੇ ਹੋ ਵੀ ਜਾਂਦਾ ਤਾਂ ਰਲ ਮਿਲ ਕੇ ਸੋਲਵ ਕਰ ਲੈਂਦੇ ਜੀ।
ਕਰ ਲੈਂਦੇ ਆ।
ਹਾਂਜੀ
ਦੇਖੋ, ਜਿੱਥੇ ਦੋ ਭਾਂਡੇ ਉਹ ਖੜਕਦੇ ਤਾਂ ਹੈਗੇ ਆ, ਪਰ ਉਹਨਾਂ ਨੂੰ ਪਿਆਰ ਦੇ ਨਾਲ ਖੜਕਾਇਆ ਜਾਵੇ, ਕੁਝ ਤਰਜ਼ ਬਣ ਜਾਂਦੀ ਆ, ਗਾਉਣਾ ਵੀ ਸ਼ੁਰੂ ਕਰ ਦਈਦਾ।
ਹਾਂਜੀ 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 ਹਾਂਜੀ।
ਵਜਾਉਂਦੇ ਹੋ, ਗਾਉਂਦੇ ਵਜਾਉਂਦੇ ਹੋ ਕਿ ਨਹੀਂ ਤੁਸੀਂ?
ਨਾ ਸਰ, ਗਾਉਂਦੇ ਗੁੰਦੇ ਨਹੀਂ ਹੈਗੇ।
ਕੋਈ ਗਾ ਕੇ ਦਿਖਾ ਦਿਓ।
ਨਾ ਨਾ, ਗਾ- ਗਾਉਂਦੇ ਗੁੰਦੇ ਨਹੀਂ।
ਅੱਛਾ ਅੱਛਾ। ਸੋ ਦੋਸਤੋ, ਇਹ ਪਿਆਰ ਹੈ, ਇਹ ਪਿੰਡ ਦਿਆਂ ਦਾ ਇੱਕ ਦੂਜੇ ਦੇ ਨਾਲ ਪਿਆਰ ਹੈ। ਅਸੀਂ ਵੀ ਪਿੰਡਾਂ ਦੇ ਵਿੱਚ ਹੀ ਰਹੇ ਆ ਔਰ ਨਾਂ ਤਰ੍ਹਾਂ ਤਰ੍ਹਾਂ ਦੇ ਰੱਖਦੇ ਨੇ, ਕੋਈ ਘੁੱਦੂ ਰੱਖ ਦਿੰਦਾ, ਭਾਵੇਂ ਬੰਦਾ ਜੱਜ ਦੀ ਕੁਰਸੀ ਤੇ ਬੈਠਾ ਹੋਵੇ, ਪਿੰਡ ਲਿਆਂ ਲਈ ਉਹ ਘੁੱਦੂ ਹੀ ਹੁੰਦਾ। ਸੋ ਇਸ ਕਰਕੇ ਇਹ ਇਹਨਾਂ ਦੇ ਪ੍ਰਤੀ ਪਿਆਰ ਹੈ ਔਰ ਬੜੇ ਕੰਮ ਕੀਤੇ ਹੋਣਗੇ ਇਹਨਾਂ ਨੇ ਪਿੰਡਾਂ ਦੇ ਵਿੱਚ ਜਾ ਕੇ। ਸੋ ਅੱਜ ਇਹਨਾਂ ਨੂੰ ਇੱਕ ਜੱਜ ਦਾ ਖਿਤਾਬ ਦਿੱਤਾ ਗਿਆ। ਸੋ ਦੋਸਤੋ, ਮਾਜਰੀ ਅਕਾਲੀਆਂ ਦੇ ਵਿੱਚ POSU-NAMA ਚੈਨਲ ਦੀ ਟੀਮ ਪਹੁੰਚੀ ਹੈ। ਹਰ ਸਾਲ ਇਹਨਾਂ ਦਿਨਾਂ ਦੇ ਵਿੱਚ ਮਾਜਰੀ ਅਕਾਲੀਆਂ ਦੀ ਸੰਗਤ ਵੱਲੋਂ, ਆਲੇ ਦੁਆਲੇ ਦੇ ਪਿੰਡਾਂ ਵੱਲੋਂ ਰਲ ਮਿਲ ਕੇ ਸ਼ਹੀਦੀ ਜੋੜ ਮੇਲ ਦੇ ਉੱਪਰ ਲੰਗਰ ਪਾਣੀ ਦਾ ਇੰਤਜ਼ਾਮ ਕੀਤਾ ਜਾਂਦਾ ਹੈ। ਔਰ ਇਸ ਵਾਰ ਜਗ੍ਹਾ ਜ਼ਰੂਰ ਬਦਲੀ ਹੈ ਕਿਉਂਕਿ ਖੁੱਲੀ ਡੁੱਲੀ ਜਗ੍ਹਾ ਹੈ। ਭੈਣਾਂ ਦਾ ਜਿਹੜਾ ਪਿਆਰ ਹੈ ਉਹ ਇੱਕ ਅਲੱਗ ਤਰ੍ਹਾਂ ਦਾ ਪਿਆਰ ਹੈ, ਬੜਾ ਸਤਿਕਾਰ, ਬੜੇ ਪਿਆਰ ਦੇ ਨਾਲ ਪ੍ਰਸ਼ਾਦੇ ਤਿਆਰ ਕਰਦੀਆਂ ਨੇ। ਔਰ ਕਈ ਵਾਰ ਸੁਣਨੇ ਨੂੰ ਮਿਲਦਾ ਹੈ ਕਿ ਪ੍ਰਸ਼ਾਦੇ ਤਿਆਰ ਕਰਦਿਆਂ ਕਰਦਿਆਂ ਸ਼ਬਦ ਵੀ ਗਾਇਨ ਕਰਦੀਆਂ ਨੇ ਔਰ ਕੋਈ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਨੇ। ਔਰ ਮਤਲਬ ਕਹਿ ਸਕਦੇ ਹਾਂ ਕਿ ਇੰਨੇ ਪਿਆਰ ਦੇ ਨਾਲ ਪ੍ਰਸ਼ਾਦੇ ਨੂੰ ਤਿਆਰ ਕੀਤਾ ਜਾਂਦਾ ਹੈ ਕਿ ਲੰਗਰ ਦਾ ਜਿਹੜਾ ਫੁਲਕਾ ਹੈ ਬੜੇ ਮੁਕੱਦਰ ਦੇ ਨਾਲ ਨਸੀਬ ਹੁੰਦਾ ਹੈ। ਸੋ ਭੈਣਾਂ ਦੇ ਨਾਲ ਛੋਟੀਆਂ ਬੱਚੀਆਂ ਵੀ ਨੇ, ਦੇਖੋ ਉਹਨਾਂ ਦੀ ਸੇਵਾ ਦੇਖੋ। ਪਹਿਲਾਂ ਰੋਟੀ ਨੂੰ ਬਕਾਇਦਾ ਤੌਰ ਤੇ ਪੂਰੀ ਤਰ੍ਹਾਂ ਤਿਆਰ ਕੀਤਾ ਜਾਂਦਾ ਹੈ ਔਰ ਫਿਰ ਉਹਨਾਂ ਨੂੰ ਪਰੋਸਿਆ ਜਾਂਦਾ ਹੈ। ਪਰੋਸਣਾ ਵੀ ਇੱਕ ਬਹੁਤ ਵੱਡੀ ਕਲਾ ਹੁੰਦੀ ਹੈ। ਸੋ ਹਰ ਇੱਕ ਭੈਣ ਦਾ ਦੇਖੋ ਸਿਰ ਢਕਿਆ ਹੋਇਆ ਹੈ, ਛੋਟੀਆਂ ਛੋਟੀਆਂ ਬੱਚੀਆਂ ਨੇ, ਕਿੰਨੀ ਸ਼ਰਧਾ ਹੈ, ਕਿੰਨੀ ਆਸਥਾ ਹੈ। ਸੋ ਜਿਵੇਂ ਬੋਬੀ ਵੀਰ ਜੀ ਨੇ ਦੱਸਿਆ ਕਿ ਇਸ ਵਾਰ ਜਗ੍ਹਾ ਸਾਨੂੰ ਉਧਰ ਥੋੜੀ ਜਿਹੀ ਟਾਈਟ ਲੱਗੀ ਸੀ, ਇਹ ਜਗ੍ਹਾ ਖੁੱਲੀ ਡੁੱਲੀ ਹੋਣ ਕਰਕੇ। ਔਰ ਮੈਂ ਤਾਂ ਇੱਕ ਗੱਲ ਹੋਰ ਕਹਾਂਗਾ ਕਿ ਇਸ ਜਗ੍ਹਾ ਬਕਾਇਦਾ ਤੌਰ ਤੇ ਬਾਰਿਸ਼ ਤੋਂ ਬਚਣ ਦਾ ਵੀ ਕੁਛ ਨਾ ਕੁਛ ਪਹਿਲਾਂ ਹੀ ਇੰਤਜ਼ਾਮ ਕਰ ਲੈਣਾ ਚਾਹੀਦਾ, ਕਿਉਂਕਿ ਪਿਛਲੀ ਵਾਰ ਦਾ ਮੈਨੂੰ ਵਾਕਿਆ ਯਾਦ ਹੈ, ਸਾਡੇ ਕੈਮਰੇ ਭਿੱਜ ਗਏ ਸੀ, ਬਹੁਤ ਨੁਕਸਾਨ ਹੋਇਆ ਸੀਗਾ, ਬਿਸਤਰੇ ਲੋਕਾਂ ਦੇ ਭਿੱਜ ਗਏ, ਸੰਗਤ ਦੇ ਪ੍ਰਸ਼ਾਦੇ ਜਿਹੜੇ ਉਹ ਬਣੇ ਬਣਾਏ ਉਸੇ ਤਰ੍ਹਾਂ ਹੀ ਰਹਿ ਗਏ। ਸੇ ਹੁਣ ਤੋਂ ਹੀ ਮਤਲਬ ਜਿਹੜਾ ਹੈ ਉਸ ਦਾ ਸਾਨੂੰ ਇੰਤਜ਼ਾਮ ਕਰਨਾ ਚਾਹੀਦਾ ਹੈ। ਭੈਣ ਜੀ ਸਤਿ ਸ੍ਰੀ ਅਕਾਲ ਜੀ। ਔਰ ਅਕਾਲ ਪੁਰਖ ਦੀ ਮੇਰੀਆਂ ਭੈਣਾਂ ਤੇ ਬੜੀ ਬਖਸ਼ਿਸ਼ ਹੈ, ਬੜਾ ਪਿਆਰ, ਬੜਾ ਸਤਿਕਾਰ ਹੈ ਔਰ ਇਸੇ ਤਰ੍ਹਾਂ ਹੀ ਬਰਕਰਾਰ ਰਹੇ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸੋਤਾ, POSU-NAMA ਚੈਨਲ ਲਈ ਪਿੰਡ ਮਾਜਰੀ ਅਕਾਲੀਆਂ ਤੋਂ।